ਪੰਜਾਬ ਦੇ ਵਿੱਚ ਚੋਣ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ ਜਿੱਥੇ ਸਾਰੀਆਂ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ उतारे ਜਾ ਰਹੇ ਨੇ ਉੱਥੇ ਹੀ ਹੁਣ ਭਾਜਪਾ ਪਹਿਲੀ ਵਾਰ ਪੰਜਾਬ ਦੇ ਵਿੱਚ 13 ਦੀਆਂ 13 ਸੀਟਾਂ ਤੇ ਇਕੱਲੇ ਲੜਨ ਜਾ ਰਹੀ ਹੈ ਤੇ ਉੱਥੇ ਜੇਕਰ ਕਿਸਾਨਾਂ ਦੀ ਗੱਲ ਕਰੀਏ ਤਾਂ ਕਿਸਾਨ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਲਗਾਤਾਰ ਭਾਜਪਾ ਉਮੀਦਵਾਰਾਂ ਦਾ ਵਿਰੋਧ ਕਰ ਰਹੇ ਨੇ ਸੋ ਇਸੇ ਖੜੀ ਤਹਿਤ ਵੱਖ-ਵੱਖ ਉਮੀਦਵਾਰਾਂ ਦੇ ਵੱਲੋਂ ਜਿੱਥੇ ਕਿਸਾਨਾਂ ਦੇ ਲਈ ਵੱਖਰੇ ਤਰੀਕੇ ਦੇ ਬਿਆਨ ਦਿੱਤੇ ਗਏ ਨੇ ਤੇ ਉੱਥੇ ਹੀ ਹੁਣ ਰਵਨੀਤ ਬਿੱਟੂਰਾ ਦੇ ਵੱਲੋਂ ਵੀ ਵਿਰੋਧ ਕਰ ਰਹੇ ਕਿਸਾਨਾਂ ਦੇ ਬਾਰੇ ਵੱਡਾ ਬਿਆਨ ਦੇ ਦਿੱਤਾ ਗਿਆ ਹੈ ਰਵਨੀਤ ਬਿੱਟੂਰਾ ਨੇ ਕਿਹਾ ਕਿ ਕੁਝ ਲੋਕ ਮੈਨੂੰ ਪਿੰਡਾਂ ਦੇ ਵਿੱਚ ਪਹੁੰਚਣ ਤੋਂ ਰੋਕ ਰਹੇ ਨੇ ਤੇ ਉੱਥੇ ਉਹਨਾਂ ਨੇ ਪਿੰਡ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਮੈਂ 10 ਸਾਲ ਤੁਹਾਡਾ ਸੰਸਦ ਬਣ ਕੇ ਜਿਹੜਾ ਪਿੰਡਾਂ ਦੇ ਲਈ ਕਰਾਂਟਾ ਲੈ ਕੇ ਆਇਆ ਪਿੰਡਾਂ ਦੇ ਵਿਕਾਸ ਦੇ ਕੰਮ ਕਰਾਏ ਨੇ ਸੋ ਹੁਣ ਮੇਰਾ ਵੀ ਹੱਕ ਬਣਦਾ ਹੈ ਕਿ ਤੁਸੀਂ ਮੈਨੂੰ ਫਿਰ ਤੋਂ ਵੋਟਾਂ ਦੇ ਕੇ ਸੰਸਦ ਦੇ ਵਿੱਚ ਭੇਜੋ ਤਾਂ ਕਿ ਜੋ ਬਾਕੀ ਮੰਗਾ ਨੇ ਉਹ ਵੀ ਪੂਰੀਆਂ ਹੋ ਸਕਣ ਤੇ ਇਸ ਵਾਰੀ ਜਿਹੜੀ ਪਾਰਟੀ ਸੱਤਾ ਦੇ ਵਿੱਚ ਹੈ ਤੇ ਮੈਂ ਉਸ ਦਾ ਇਹੀ ਬੰਦਾ ਬਣ ਕੇ ਲੜ ਰਿਹਾ ਆ ਸੋ ਇਸ ਤਰੀਕੇ ਦੀ ਅਪੀਲ ਜਿਹੜੀ ਹੈ ਰਵਿੰਦਰ ਬਿੱਟੋਰਾ ਦੇ ਵੱਲੋਂ ਕੀਤੀ ਗਈ ਹੈ ਇਸ ਤੋਂ ਇਲਾਵਾ ਉਹਨਾਂ ਨੇ ਕਿਸਾਨ ਆंदोलਨ ਤੇ ਬੋਲਦੇ ਹੋਏ ਕਿਹਾ ਕਿ ਮੈਨੂੰ ਜਤਾ ਕੇ ਸੰਸਦ ਦੇ ਵਿੱਚ ਭੇਜੋ ਫਿਰ ਮੈਂ ਦੇਖੂਗਾ ਕਿ ਕਿਹੜਾ ਗੋਲੀਆਂ ਚਲਾਉਂਦਾ ਹੈ ਕਿਹੜਾ ਕੰੰਦਾ ਕਰਦਾ ਹੈ ਸੋ ਕੰੰਦਾ ਨੂੰ ਤੋੜ ਦਾਂਗੇ ਤੇ ਨਾਲ ਹੀ ਜਿਹੜਾ ਗੋਲੀਆਂ ਦਾ ਰੁਖ ਮੋੜ ਦਾਂਗੇ ਸੋ ਇਸ ਦੇ ਨਾਲ ਹੀ ਰਵਿੰਦਰ ਬਿੱਟੋਰਾ ਦਾ ਹੋਰ ਕੀ ਕੁਝ ਕਹਿਣਾ ਆਉ ਸੁਣਦੇ ਆ ਵੀ ਸਾਨੂੰ ਕੁਝ ਜਿਹੜੇ ਕਿਸਾਨ ਜਥੇਬੰਦੀਆਂ ਆ ਲੁਧਿਆਣੇ ਦੇ ਨਹੀਂ ਉਹ ਜ਼ਰੂਰ ਗੱਲ ਕਰਨ ਜ਼ਰੂਰ ਆਪਣਾ ਰੈਂਡਮ ਦੇਣ ਪਰ ਅਸੀਂ ਇੰਨਾ ਕੁਛ ਆਪਣੇ ਪਿੰਡਾਂ ਲਈ ਆਪਣੇ ਲੁਧਿਆਣੇ ਦੇ ਮੇਰੇ ਹਲਕੇ ਲਈ 14ਵਾਂ 15ਵਾਂ ਵਿੱਤ ਕਮਿਸ਼ਨ ਦੇ ਅਸੀਂ ਕਰੋੜਾਂ ਰੁਪਈਆ ਚਾਹੇ ਮੈਂ ਆਪੋਜੀਸ਼ਨ ਦਾ ਐਮਪੀਸੀ ਕਰੋੜਾਂ ਰੁਪਈਆ ਜਿਹੜਾ ਪੈਸਾ ਹੈ ਉਹ ਹਰੇਕ ਪਿੰਡ-ਪਿੰਡ ਨੂੰ ਵੰਡਿਆ ਚਾਹੇ ਉਹ 14ਵੇਂ ਵਿੱਤ ਕਮਿਸ਼ਨ ਦਾ 15ਵੇਂ ਵਿੱਤ ਕਮਿਸ਼ਨ ਦਾ ਚਾਹੇ ਸੈਂਟਰ ਗਵਰਨਮੈਂਟ ਤੋਂ ਮਨਰੇਗਾ ਦਾ ਗਰੀਬ ਜ਼ਰੂਰਤਮੰਦ ਲੋਕਾਂ ਦਾ ਮਨਰੇਗਾ ਦਾ ਪੈਸਾ ਏ ਚਾਹੇ 6-6000 ਰੁਪਿਆ ਕਿਸਾਨ ਚਾਹੇ ਕਿੰਨਾ ਵੱਡੀ ਸਬਸਿਡੀ ਯੂਰੀਏ ਚ ਖਾਦਾਂ ਚ ਸੁਸਾਇਟੀਆਂ ਨੂੰ ਕਰੋੜਾਂ ਰੁਪਏ ਦਾ ਜਿਹੜਾ ਉਹ ਲਾਭ ਆ ਉਹ ਦਿੱਤਾ ਏ ਪਰ ਇਹ ਗੱਲ ਮੈਨੂੰ ਕੋਈ ਨਹੀਂ ਜੇ ਸਾਨੂੰ ਇਹ ਪਿੰਡਾਂ ਚ ਨਹੀਂ ਜਾਣ ਦਿੰਦੇ ਪਰ ਮੇਰੀ ਸਾਰੀ ਚਾਹੇ ਮੈਂ ਕਿਤੇ ਹੋਵਾਂ ਪਰ ਮੇਰੇ ਸਰਪੰਚ ਸਹਿਬਾਨ ਮੇਰੇ ਪੰਚ ਸਹਿਬਾਨ ਮੇਰੇ ਪਿੰਡਾਂ ਵਾਲੇ ਜਿਹੜੇ ਤਿੰਨ ਤਿੰਨ ਪੀੜੀਆਂ ਦਾ ਸਾਡਾ ਰਿਸ਼ਤਾ ਹੈ ਸਰਦਾਰ ਬਿਆਨ ਸਿੰਘ ਜੀ ਤੋਂ ਲੈ ਕੇ ਤੇਜ ਪ੍ਰਕਾਸ਼ ਜੀ ਤੋਂ ਲੈ ਕੇ ਹੁਣ ਮੈਂ ਦੋ ਵਾਰ ਤੁਹਾਡਾ ਐਮਪੀ ਰਿਆਂ ਮੈਨੂੰ ਦੱਸੋ ਮੈਂ ਕਿਸੇ ਪਿੰਡ ਚ ਕਿਸੇ ਤੇ ਕੋਈ ਅੱਜ ਤੱਕ 10 ਸਾਲ ਚ ਕੋਈ ਕਿਸੇ ਤੇ ਪਰਚਾ ਦਰਜ ਕਰਾਇਆ ਹੋਵੇ 10 ਸਾਲ ਦੇ ਵਿੱਚ ਮੈਂ ਕਿਸੇ ਦੀ ਕੋਈ ਜ਼ਮੀਨ ਦੱਬੀ ਹੋਵੇ 10 ਸਾਲ ਚ ਮੈਂ ਕਿਸੇ ਦੇ ਕੋਈ ਦਖਲ ਦਿੱਤਾ ਹੋਵੇ ਮੇਰਾ ਇੰਨਾਕ ਤਾਂ ਹੱਕ ਬਣਦਾ ਏ ਵੀ ਜੋ ਮੇਰੇ ਪਿੰਡਾਂ ਦੇ ਵਿੱਚ ਮੇਰੇ ਪਰਿਵਾਰ ਰਹਿੰਦੇ ਆ ਤੇ ਮੈਂ ਸਰਪੰਚ ਪੰਚ ਸਹਿਬਾਨਾਂ ਨੂੰ ਅਪੀਲ ਕਰਨਾ ਚਾਹੁੰਨਾ ਬੇਸ਼ੱਕ ਸਰਪੰਚ ਪੰਚ ਸਹਿਬਾਨ ਸਾਰੀ ਪੰਚਾਇਤ ਸਭ ਦੀ ਹੁੰਦੀ ਆ ਸਾਰੇ ਪਿੰਡ ਦੀ ਹੁੰਦੀ ਆ ਕਿਸੇ ਇਕੱਲੇ ਦੀ ਨਹੀਂ ਹੁੰਦੀ ਤੇ ਮੇਰਾ ਬਣਦਾ ਮੈਨੂੰ ਉਮੀਦ ਆ ਤੁਸੀਂ ਮੇਰਾ ਬਣਦਾ ਹਿੱਸਾ ਮੈਨੂੰ ਜ਼ਰੂਰ ਦਓਗੇ ਕਿਉਂਕਿ ਮੈਂ ਤੁਹਾਡਾ ਮਾਨ ਰੱਖਿਆ ਸਤਕਾਰ ਰੱਖਿਆ ਮੈਨੂੰ ਇਹ ਦੱਸੋ ਵੀ ਮੈਂ ਕਿਸੇ ਦੇ ਕਦੇ ਕੋਈ ਅੜਚਣ ਪਾਈ ਹੋਵੇ ਜਿੰਨਾ ਕੁਸ਼ ਮੇ ਤੋਂ ਲਿਆ ਹੋਇਆ ਮੈਂ ਹਰ ਪਿੰਡ ਦੇ ਵਿੱਚ ਦਿੱਤਾ ਸਟੇਟ ਗਵਰਨਮੈਂਟ ਨੇ ਇੱਕ ਕਾਡੀ ਫੁੱਟੀ ਕਾਡੀ ਜਿਹੜੀ ਆ ਉਹ ਕਿਸੇ ਪਿੰਡ ਨੂੰ ਨਹੀਂ ਦਿੱਤੀ ਮੈਂ ਪਿਛਣੀਆਂ ਇਲੈਕਸ਼ਨਾਂ ਚ ਕਹਿੰਦਾ ਸੀ ਵੀ ਲੱਖਾਂ 50 50 ਲੱਖ ਤੋਂ ਉੱਤੇ ਪੈਸਾ ਹਰ ਪਿੰਡ ਚ ਆਊਗਾ ਉਹ 15 ਮਈ ਤੇ 14ਵੇਂ ਵਿਧਕ ਕਮਿਸ਼ਨ ਦਾ ਉਹ ਪੈਸਾ ਪਹੁੰਚਿਆ ਅੱਜ ਇਹ ਕੁਝ ਲੋਕ ਸਾਨੂੰ ਤੁਹਾਡੇ ਕੋਲ ਨਹੀਂ ਆਉਂਦਾ ਇਹ ਮੈਂ ਇਸ ਗੱਲ ਤੇ ਬੜਾ ਪਰੇਸ਼ਾਨ ਹਾਂ ਸਾਰਾ ਸ਼ਹਿਰ ਉਰੇ ਤਾਂ ਸੱਤ ਸੀਟਾਂ ਪੈਂਦੀਆਂ ਏ ਜਿਹੜੀਆਂ ਸ਼ਹਿਰੀਆਂ ਗਿੱਲ ਵੀ ਜਿਹੜਾ ਸਾਡਾ ਉਹ ਵੀ ਸ਼ਹਿਰ ਆ ਛੇ ਸ਼ਹਿਰ ਦੀਆਂ ਬੀਜੇਪੀ 100% ਉਹ ਸੱਤ ਸੀਟਾਂ ਦੇ ਜਿੱਤਰੀ ਆ ਕੋਈ ਮੁਕਾਬਲਾ ਨਹੀਂ ਕਿਸੇ ਨਾਲ ਪਰ ਜਿਹੜਾ ਕੁਝ ਕਰਨ ਅਸੀਂ ਆਏ ਆ ਇਸ ਕਰਕੇ ਬੀਜੇਪੀ ਚ ਆਏ ਵੀ ਜਿਹੜਾ ਇਹ ਕਿਸਾਨਾਂ ਦਾ ਇਹ ਜਿਹੜੀਆਂ ਗੋਲੀਆਂ ਇਹ ਕੰਧਾਂ ਬੜਾਈਆਂ ਹੋਈਆਂ ਉਹਨਾਂ ਨੂੰ ਤੋੜੀਏ ਤੇ ਸਵਾ ਸਾਲ ਮੈਂ ਆਪ ਮੇਰੇ ਭਰਾਵੋ ਤੁਹਾਨੂੰ ਯਾਦ ਹੋਣਾ ਸਵਾ ਸਾਲ ਮੈਂ ਆਪ ਫੁੱਟਪਾਥ ਤੇ ਬੈਠਾ ਰਿਆ ਜੰਤਰ ਮੰਤਰ ਬੈਠਾ ਰਿਆ ਜਦੋਂ ਕਿ ਬੀਜੇਪੀ ਉਸ ਵੇਲੇ ਸਰਕਾਰ ਤੇ ਉਹਨਾਂ ਦੀ ਦਿੱਲੀ ਪੁਲਿਸ ਦੇਖਦੀ ਸੀ ਕੈਮਰੇ ਲਾ ਲਾ ਵੀ ਇਹ ਕਿਤੇ ਰਾਤ ਨੂੰ ਰਿਓ ਨਿਕਲਦਾ ਨਹੀਂ ਜਾਂਦਾ ਵੀ ਉਦੋਂ ਹੀ ਚੈਨਾਂ ਤੇ ਖਬਰਾਂ ਚਲਾਈਏ ਸਵਾ ਸਾਲ ਮੈਂ ਉੱਥੇ ਨਮਾਸਾਲ ਹੋਵੇ ਗੁਰਪੁਰਬ ਹੋਵੇ ਆਪਣਾ ਜਨਮ ਦਿਨ ਹੋਵੇ ਬੱਚੇ ਦਾ ਜਨਮ ਦਿਨ ਹੋਵੇ ਮੈਂ ਬਿਟਾ ਕੇ ਉੱਥੇ ਕੇਕ ਕੱਟਦਾ ਰਿਆਂ ਸਮਾਂ ਸਾਲ ਮੈਂ ਘਰੇ ਨਹੀਂ ਗਿਆ ਮਰੇ ਦਾ ਕਿੱਥੇ ਆਉਣਾ ਸੀ ਪਰ ਉਹ ਮੇਰਾ ਤੁਸੀਂ ਥੋੜਾ ਬਹੁਤਾ ਮੇਰਾ ਉਸ ਗੱਲ ਦਾ ਮੁੱਲ ਤਾਂ ਮੋੜੋ ਕਿਹੜਾ ਮੈਂਬਰ ਪਾਰਲੀਮੈਂਟ ਚਾਹੇ ਕਾਂਗਰਸ ਪਾਰਟੀ ਦੇ ਜਿਹੜੇ ਅੱਜ ਵੋਟਾਂ ਮੰਗਦੇ ਫਿਰਦੇ ਆ ਇਹ ਇੱਕ ਦਿਨ ਮੇਰੇ ਕਿਸਾਨ ਵੀਰੋ ਮੇਰੇ ਮਜ਼ਦੂਰ ਵੀਰੋ ਇੱਕ ਦਿਨ ਇਹ ਚਾਹੇ ਆਮ ਆਦਮੀ ਦਾ ਕੈਂਡੀਡੇਟਾ ਚਾਹੇ ਇਹਨਾਂ ਦੇ ਐਮਐਲਏ ਨੇ ਚਾਹੇ ਕਾਂਗਰਸ ਪਾਰਟੀ ਦਾ ਕੈਂਡੀਡੇਟਾ ਤੁਸੀਂ ਮੈਨੂੰ ਜਵਾਬ ਦਿਓ ਮੈਨੂੰ ਅੱਜ ਇਸ ਗੱਲ ਦਾ ਦੁੱਖ ਆ ਵੀ ਇਹ ਲੋਕ ਤੁਹਾਡੇ ਲਈ ਇੱਕ ਇਹਨਾਂ ਨੇ ਨਾਰਾ ਵੀ ਮਾਰਿਆ ਇਹ ਇੱਕ ਦਿਨ ਤੁਹਾਡੇ ਖਾਤਰ ਕਿਸੇ ਧੁੱਪ ਦੇ ਵਿੱਚ ਬੈਠੇ ਕਿਸੇ ਸੜਕ ਤੇ ਬੈਠੇ ਹਜੇ ਕਿ ਕਿਸਾਨ ਯੂਨੀਅਨਾਂ ਨੇ ਇਹ ਗੱਲ ਕਿਹਾ ਸੀ ਵੀ ਤਿੰਨ ਸੜਕਾਂ ਸੀ ਰੋਕੀਆਂ ਚੌਥੀ ਸੜਕ ਕੋਈ ਪਾਰਟੀ ਵੀ ਰੋਕ ਸਕਦੀ ਆ ਅੱਜ ਦੇ ਜਿਹੜੇ ਹੁਕਮਰਾਨ ਨੇ ਇਹਨਾਂ ਦਾ ਕੋਈ 92 ਐਮਐਲਏ ਚੋਂ ਕੋਈ ਗਿਆ ਹੋਵੇ ਇਹਨਾਂ ਦੇ ਰਾਜ ਸਭਾ ਦੇ ਐਮਪੀ ਨੇ ਸੱਤ ਇਹਨਾਂ ਚੋਂ ਕੋਈ ਗਿਆ ਹੋਵੇ ਕਾਂਗਰਸ ਪਾਰਟੀ ਦੇ ਅੱਜ 18 ਐਮਐਲਏ ਨੇ ਉਸ ਵੇਲੇ ਸਰਕਾਰ ਸੀ ਕਿਹੜਾ ਇਹਨਾਂ ਦਾ ਕੈਬਨਿਟ ਮੰਤਰੀ ਜਾਂ ਇਹਨਾਂ ਦਾ ਕੋਈ ਵੀ ਲੀਡਰ ਗਿਆ ਅੱਜ ਵੀ ਦੱਸ ਦਿਓ ਮੈਨੂੰ ਅੱਜ ਵੀ ਬੈਠੇ ਆ ਸ਼ੰਭੂ ਇਹਨਾਂ ਦੇ ਵਿੱਚੋਂ ਕੌਣ ਇੱਕ ਵੀ ਪਾਰਟੀ ਉਹਨਾਂ ਦੇ ਵਿੱਚ ਕੋਈ ਰੋਲ ਅਦਾ ਕੀਤਾ ਮੈਂ ਆ ਕੱਲਾ ਜਿਹੜਾ ਕਿ ਇਹ ਮੈਨੂੰ ਮਾਣ ਵੀ ਆ ਉਦੋਂ ਬਾਅਦ ਚਾਹੇ ਰਾਸ਼ਟਰਪਤੀ ਦੇ ਮੂਹਰੇ ਚਾਹੇ ਪ੍ਰਾਈਮ ਮਿਨਿਸਟਰ ਦੇ ਮੂਹਰੇ ਮੈਂ ਇਕੱਲੇ ਨੇ ਬਾਤ ਚੱਕੀ ਇਕੱਲੇ ਬੰਦੇ ਨੇ ਸਭ ਤੋਂ ਪਹਿਲਾਂ ਜਦੋਂ ਹਰਸਿਮਰਤ ਕੌਰ ਨੇ ਬਿੱਲ ਬਣਾਇਆ ਅਕਾਲੀ ਦਲ ਨੇ ਇਹ ਤਾਂ ਭਾਜੀਪੀ ਨੂੰ ਤਾਂ ਪ੍ਰਸਾਗਤ ਆ ਇਹਨਾਂ ਨੇ ਤੇ ਹੁਣ ਸਾਡੇ ਅਰਗੇ ਲੋਕ ਜਿਹੜੇ ਪੰਜਾਬ ਨੂੰ ਜਾਣਦੇ ਆ ਪੰਜਾਬ ਦੇ ਪਿੰਡਾਂ ਨੂੰ ਜਾਣਦੇ ਆ ਐਮਪੀ ਤੁਸੀਂ ਮੈਨੂੰ ਪਹਿਲਾਂ ਵੀ ਬਣਾਉਂਦੇ ਸੀ ਪਰ ਅੱਜ ਬਦਲਣਾ ਆਪਾਂ ਬਦਲਣਾ ਇੱਕੋ ਮਾਡਲ ਡਵੈਲਪਮੈਂਟ ਦਾ ਲੈ ਕੇ ਆਉਣਾ ਪਿੰਡਾਂ ਦੇ ਵਿੱਚ ਪਾਣੀ ਉਹ 5-5 ਫੁੱਟ ਥੱਲੇ ਜਾ ਰਿਹਾ ਜਰਹੀਲਾ ਹੋ ਰਿਹਾ ਫਸਲਾਂ ਸਾਡੀਆਂ ਖਰਾਬ ਹੋ ਗਈਆਂ ਭਾ ਝਾੜ ਸਾਡੇ ਘਟ ਕੱਟ ਗਏ ਅੱਜ ਸਾਡੇ ਬੱਚਿਆਂ ਦਾ ਸਾਰੇ ਖਾਲੀ ਹੋ ਗਏ ਜਿਹਦੇ ਕੋਲ 30 ਲੱਖ 25 ਲੱਖ ਲੈਣ ਦੀ ਸ਼ਮਤਾ ਕਿਤੋਂ ਵਿਚਾਰਾ ਲੈ ਕੇ ਆਪਣੇ ਬੱਚਿਆਂ ਨੂੰ ਭੇਜ ਰਿਹਾ ਜਿਹੜਾ ਗਰੀਬ ਆ ਉਰੇ ਰਹਿ ਗਿਆ ਉਹ ਚਿੱਟੇ ਦੀ ਮਾਰ ਚੱਲ ਰਿਹਾ ਕਿਉਂ ਆਪਾਂ ਯੂਪੀ ਬਿਹਾਰ ਅਰਗੇ ਸੂਬੇ ਜਦੋਂ ਮੈਂ ਦਿੱਲੀ ਚ ਦੇਖਦਾ ਸੀ ਯੂਪੀ ਬਿਹਾਰ ਅਰਗੇ ਸੂਬੇ ਜਿਹੜੇ ਧਰਤੀ ਤੇ ਡਿਗੇ ਪਏ ਸੀ ਅੱਜ ਉਹ ਮੋਦੀ ਦੀ ਸਰਕਾਰ ਕਰਕੇ ਉੱਤੇ ਚੱਕੇ ਗਏ ਅੱਜ ਪੰਜਾਬ ਜਿਹੜਾ ਉੱਤੇ ਬੈਠਾ ਸੀ ਇੱਥੇ ਮਾੜੀਆਂ ਸਰਕਾਰਾਂ ਨੇ ਅੱਜ ਪੰਜਾਬ ਧਰਤੀ ਤੇ ਸਿੱਟਿਆ ਪਿਆ ਨਾਲੇ ਮੋਦੀ ਜੀ ਦੀ ਗੱਲ ਕਰਦੇ ਆਂ ਰਾਮ ਮੰਦਰ ਦੀ ਗੱਲ ਕਰਦੇ ਆਂ ਤੇ ਆਪਾਂ ਰਾਮ ਮੰਦਰ ਦੀ ਗੱਲ ਤੱਕ ਕਰਦੇ ਆਂ ਪਰ ਆਪਾਂ ਨਾਲ ਜਿਨੇ ਕਰਤਾਰਪੁਰ ਸਾਹਿਬ ਲੰਘਾ ਜਦੋਂ ਆਪਾਂ ਹਰ ਪਿੰਡ 'ਚ ਹਰ ਸ਼ਹਿਰ 'ਚ ਅਰਦਾਸ ਕਰਦੇ ਸੀ ਅਰਦਾਸ ਕਰਦੇ ਸੀ ਵੀ ਹੇ ਮਾਰੇ ਗੁਰੂ ਮਹਾਰਾਜ ਸਾਡੇ ਵਿਛੜੇ ਹੋਏ ਗੁਰੂ ਧਾਮ ਦੇ ਦਰਸ਼ਨ ਦਿਦਾਰ ਉਦੋਂ ਮੋਦੀ ਤੇ ਕਿਰਪਾ ਹੋਈ ਗੁਰੂ ਨਾਨਕ ਦੇਵ ਜੀ ਦੀ ਅੱਜ ਕਰਤਾਰਪੁਰ ਸਾਹਿਬ ਲਾਂਗਾ ਖੁੱਲਾ ਏ ਅੱਗੇ ਆਪਾਂ ਦੂਰਬੀਨਾ ਨਾਲ ਡੇਰਾ ਬਾਬਾ ਨਾਨਕ ਤੋਂ ਦੇਖਦੇ ਸੀ ਅੱਜ ਕਰਤਾਰਪੁਰ ਸਾਹਿਬ ਕੋਰੀਡੋਰ ਸਵੇਰੇ ਜਾਓ ਸ਼ਾਮ ਨੂੰ ਮੱਥਾ ਟੇਕ ਕੇ ਜਿਹੜਾ ਉਹ ਵਾਪਸ ਆ ਜਾਓ ਜੇ ਆਪਾਂ ਅੱਜ ਗੱਲ ਕਰੀਏ ਅਸੀਂ ਜਾਣ ਦੀ ਹਿਮਕੁੰਣ ਸਾਹਿਬ ਜਿਹੜੇ ਬਰਫੀਲੇ ਇਲਾਕੇ ਬੜੀ ਔਖੀ ਚੜ੍ਹਾਈ ਅੱਜ ਉੱਥੇ ਕੇਵਲ ਜਿਹੜੀ ਤਾਰਨ ਤੇ ਉੱਤੇ ਬੈਠੋ ਤੇ ਕੇਵਲ ਜਾਂਦੀ ਆ ਉਹਦੇ ਨਾਲ ਜਲਦੀ ਤੋਂ ਜਲਦੀ ਅੱਧੇ ਘੰਟੇ 'ਚ ਦਰਸ਼ਨ ਕਰਕੇ ਹਿਮਕੁੰਡ ਸਾਹਿਬ ਦੇ ਵਾਪਸ ਆ ਜਾਓ ਸਾਡੇ ਸ਼ਹਿਬਜ਼ਾਦਿਆਂ ਦਾ ਮਨਮੋਹਨ ਸਿੰਘ ਵੀ ਪ੍ਰਧਾਨ ਮੰਤਰੀ ਰਹੇ ਕਿਸੇ ਨੂੰ ਯਾਦ ਸੀ ਵੀ ਸਭ ਤੋਂ ਵੱਡੀ ਕੁਰਬਾਨੀ ਸਾਡੇ ਚਾਰ ਸ਼ਹਿਬਜ਼ਾਦਿਆਂ ਦੀ ਆ ਵੀਰ ਬਾਲ ਦਿਵਸ ਅੱਜ ਹਰ ਦੇਸ਼ ਦੇ ਉਦਣ ਸਕੂਲ 'ਚ ਹਰ ਕਾਲਜ ਹਰ ਬੱਚੇ ਤੋਂ ਕੰਪੀਟੀਸ਼ਨ ਹੁੰਦਾ ਵੀ ਉਹਨਾਂ ਦੇ ਤਸਵੀਰਾਂ ਬਣਾਓ ਵੀ ਅੱਗੇ ਪੀੜ੍ਹੀ ਉਹਨਾਂ ਦੇ ਜ਼ਿਹਨ 'ਚ ਰਵੇ ਵੀ ਸ਼ਹਿਬਜ਼ਾਦਿਆਂ ਦੀ ਕਹਿ ਜੀ ਪਿਕਚਰ ਸੀ ਸ਼ਕਲ ਸੀ ਅੱਜ ਤੁਸੀਂ ਇਹ ਕਰਨ ਕੀ ਲੱਗੇ ਹੋਏ ਸਰਕਾਰ ਜਿਹੜੀ ਆ ਉਹ ਫੈਸਲਾ ਪਹਿਲਾਂ ਯੂਪੀ ਬਿਹਾਰ ਰਾਜਸਥਾਨ ਗੁਜਰਾਤ ਪਹਿਲਾਂ ਹੀ ਫੈਸਲਾ ਕਰ ਦਿੰਦਾ ਏ ਵੀ ਭਾਜਪੀ ਦੀ ਸਰਕਾਰ ਸਰਕਾਰ ਮੋਦੀ ਜੀ ਦੀ ਬਣਣੀ ਆ ਤੇ ਆਪਾਂ ਪੰਜਾਬ ਵਾਲੇ ਇਧਰ ਵੀ ਬਾਰਡਰ ਆ ਇਧਰ ਵੀ ਕੰਧਾਂ ਖੜਾ ਖੜੀਆਂ ਕਰਤੀਆਂ ਇਹ ਲੀਡਰਾਂ ਨੇ ਉਸ ਵੇਲੇ ਵੀ ਜਿੱਦ ਕੀਤੀ ਉਸ ਵੇਲੇ ਵੀ ਜਿੱਦ ਕੀਤੀ ਸਾਡੇ 700 ਲੋਕ ਕਿਸਾਨ ਜਦੋਂ ਮੈਂ ਵੀ ਧਰਨੇ ਤੇ ਬੈਠਾ ਸੀ ਸ਼ਹੀਦ ਹੋ ਗਏ ਹੁਣ ਫੇਰ ਇੱਕ ਨੌਜਵਾਨ ਦੇ ਗੋਲੀ ਨਾਲ ਸ਼ਹੀਦ ਹੋ ਗਿਆ ਇਹ ਲੀਡਰ ਜਿਹੜੇ ਨੇ ਇਹਨਾਂ ਦੀਆਂ ਸਰਕਾਰਾਂ ਨੇ ਇਹਨਾਂ ਦੀਆਂ ਸਰਕਾਰਾਂ ਰਹੀਆਂ ਪੰਜਾਬ 'ਚ ਇਹਨਾਂ ਦੇ ਕਿਉਂ ਨਹੀਂ ਕੋਈ ਕਦੇ ਗੋਲੀ ਵੱਜੀ ਇਹਨਾਂ ਦਾ ਕੋਈ ਬੱਚਾ ਕਿਉਂ ਨਹੀਂ ਉੱਥੇ ਜਾ ਕੇ ਧਰਨੇ ਤੇ ਬੈਠਾ ਇਹ ਆਪ ਇਹਨਾਂ ਦੀਆਂ ਘਰ ਵਾਲੀਆਂ ਜਾਂ ਆਪ ਕਿਉਂ ਨਹੀਂ ਧਰਨੇ ਤੇ ਬੈਠੇ ਜਿਹੜੇ ਤੁਹਾਡੇ ਕੋਲ ਪਿੰਡ-ਪਿੰਡ ਇਹ ਵੋਟਾਂ ਮੰਗਦੇ ਆ ਇਹਨਾਂ ਨੂੰ ਸਵਾਲ ਕਿਉਂ ਨਹੀਂ ਕਰਦੇ ਵੀ ਤੁਸੀਂ ਪਾਈ ਦੱਸੋ ਕਿਸਾਨਾਂ ਲਈ ਕੀਤਾ ਜੇ ਵੋਟਾਂ ਮੰਗਣ ਆ ਗਏ ਦੱਸੋ ਕਾਂਗਰਸ ਪਾਰਟੀ ਨੇ ਵੀ ਕੀ ਕੀਤਾ ਹੈ ਕੀ ਕੀਤਾ ਆਮ ਆਦਮੀ ਪਾਰਟੀ ਨੇ ਅੱਜ ਧਰਨੇ ਤੇ ਕਿਸਾਨ ਬੈਠੇ ਆ ਮੇਰੇ ਅਰਗੇ ਸਵਾ ਸਵਾ ਸਾਲ ਥੋਡੇ ਬੈਠੇ ਆ ਨਾਲ ਤਪਦੀਆਂ ਧੁੱਪਾਂ ਚ ਤਪਦੇ ਮੀਂਹ ਚ ਉਥੇ ਕੋਵਿਡ ਦੇ ਵਿੱਚ ਤਾਂ ਮੈਂ ਇੰਨੀਕ ਜਗ੍ਹਾ ਤੇ ਜੰਤਰ ਮੰਤਰ ਬੈਠਾ ਸੀ ਕੋਈ ਅੰਤਰ ਨਹੀਂ ਕੋਈ ਤੁਸੀਂ ਫਰਕ ਨਹੀਂ ਰੱਖਣਾ ਜਿਹੜੇ ਬੰਦੇ ਕਦੇ ਘਰੋਂ ਨਹੀਂ ਨਿਕਲੇ ਉਸ ਵੇਲੇ ਅੰਦਰ ਬੜੇ ਬੈਠੇ ਸੀ ਤੇ ਅੱਜ ਉਹ ਪਿੰਡਾਂ ਚ ਟਾਰਾਂ ਦਿੰਦੇ ਫਿਰਦੇ ਆ ਵੋਟਾਂ ਮੰਗਦੇ ਫਿਰਦੇ ਆ ਜਿਹੜੇ ਥੋਡੇ ਪਿੱਛੇ ਥੋਡੇ ਨਾਲ ਮਰੇ ਨੇ ਤੁਸੀਂ ਇੱਕੋ ਗੱਲ ਚ ਇੱਕੋ ਚ ਉਹਨੂੰ ਤੋਲੀ ਜਾਂਦੇ ਹੋ ਇਸ ਕਰਕੇ ਮੇਰੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਆ ਦਿਲ ਦੁਖਿਆਜ ਮੇਰਾ ਵੀ ਤੁਸੀਂ ਉਹ ਲੋਕਾਂ ਦੇ ਸਵਾਗਤ ਕਰਦੇ ਹੋ ਜਿਨ੍ਹਾਂ ਨੇ ਧੋਖਾ ਕੀਤਾ ਜਿਨ੍ਹਾਂ ਨੇ ਹਮੇਸ਼ਾ ਮਾੜੀ ਸੋਚ ਸੋਚੀ ਇੱਕ ਵੀ ਉਹਨਾਂ ਦਾ ਲੀਡਰ ਦੱਸ ਦਿਓ ਮੈਨੂੰ ਚਾਹੇ ਕੋਈ ਉਹਨਾਂ ਦਾ ਪ੍ਰਧਾਨ ਹੋਵੇ ਕਾਂਗਰਸ ਪਾਰਟੀ ਦਾ ਚਾਹੇ ਕੋਈ ਸੀਐਲਪੀ ਲੀਡਰ ਹੋਵੇ ਚਾਹੇ ਮੁੱਖ ਮੰਤਰੀ ਹੋਵੇ ਲਾ ਕੇ ਗਾਣੇ ਉੱਚੀ ਉੱਚੀ ਉੱਥੇ ਵੋਟਾਂ ਮੰਗਦੇ ਫਿਰਦੇ ਆ ਸਪੀਕਰ ਲਾ ਕੇ ਪਰ ਤੁਸੀਂ ਸਿਰਫ ਮੇਰੇ ਵਰਗੇ ਲੋਕ ਨੇ ਜਿਨ੍ਹਾਂ ਨੇ ਆਪਣੀ ਜਾਨ ਤਲੀ ਤੇ ਧਰ ਕੇ ਉੱਥੇ ਤੁਹਾਡੇ ਨਾਲ ਬੈਠਾ ਅੱਜ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਕਿਉਂ ਤੁਸੀਂ ਇਹ ਫਰਕ ਕਿਉਂ ਕਰ ਰਹੇ ਹੋ ਅਮਨ ਸ਼ਾਂਤੀ ਲਿਆਉਣ ਵਾਲੇ ਸਰਦਾਰ ਬਿਆਨ ਸਿੰਘ ਜੀ ਆਹ ਹਲਕਾ ਉਹਨਾਂ ਦਾ ਏ ਲੁਧਿਆਣਾ ਆਪਾਂ ਉਹ ਰਿਸ਼ਤੇ ਤ ਭੁੱਲੀ ਜਾ ਰਹੇ ਹਾਂ ਇਹਨਾਂ ਨੂੰ ਕੀ ਕਰਾਂਗੇ ਜਿਹੜੇ ਬਾਹਰੀ ਲੋਕ ਆਏ ਆ ਤੁਸੀਂ ਜਾਣਦੇ ਹੋ ਇਹਨਾਂ ਨੂੰ ਇਹ ਕਿੱਥੋਂ ਆਏ ਆ ਇਹ ਤੁਹਾਡੇ ਚ ਰਹਿਣਗੇ ਰਹਿਣਾ ਆਪਾਂ ਏ ਉਰੇ ਰਿਸ਼ਤਾ ਆਪਣਾ ਏ ਰਿਸ਼ਤੇਦਾਰੀਆਂ ਆਪਣੀਆਂ ਏ ਅੱਜ ਮੈਂ ਥੋੜਾ ਇਸ ਗੱਲ ਨਾਲ ਭਾਵਕ ਹੋਇਆ ਦੇਖ ਕੇ ਵੀ ਇੰਨਾ ਕੁਝ ਕਰ ਰਿਹਾ ਆ ਪਿੰਡਾਂ ਦੇ ਵਿੱਚ ਨੁਹਾਰ ਬਦਲੀ ਅੱਜ ਪੈਸੇ ਤੇ ਪੈਸਾ ਜੇ ਕੋਈ ਕਿਸੇ ਪਿੰਡ 'ਚ ਮੈਨੂੰ ਪੰਚਾਇਤ ਇੱਕ ਵੀ ਪੰਚਾਇਤ ਮੈਨੂੰ ਕਹਦੇ ਪਿੰਡ ਦੀ ਵੀ ਜੇ ਕੋਈ ਸੂਬੇ ਵੱਲੋਂ ਪੈਸਾ ਆਇਆ ਹੋਵੇ ਜੋ ਫੰਡ ਆਇਆ ਉਹ ਸਿਰਫ ਸੈਂਟਰ ਦੀਆਂ ਸਕੀਮਾਂ ਨਾਲ ਆਇਆ ਅੱਜ ਤੁਹਾਡੇ ਕਾਰਡ ਕੱਟ ਤੇ ਹਜ਼ਾਰਾਂ ਦੀ ਗਿਣਤੀ 'ਚ ਆਪਾਂ ਉਹ ਗੱਲ ਨਹੀਂ ਕਰ ਰਹੇ ਅੱਜ ਕਿਹਨੂੰ 100000 ਰੁਪਇਆ ਮਿਲ ਗਿਆ ਸਾਡੀਆਂ ਮਾਮਾ ਭੈਣਾਂ ਨੂੰ ਝੂਠ ਬੋਲ ਕੇ ਵੀ ਆ ਚੱਕੋ ਜੀ 100000 ਰੁਪਇਆ ਤੁਹਾਨੂੰ ਦਵਾਂਗੇ ਤੇ ਆ ਲੋ ਅੱਜ 25-25 ਮਹੀਨੇ ਹੋ ਗਏ ਕੱਲੀ-ਕੱਲੀ ਮੇਰੀ ਮਾਂ ਤੇ ਭੈਣ ਦਾ 25-25 ਹਜ਼ਾਰ ਰੁਪਿਆ ਬਕਾਇਆ ਇਹਨਾਂ ਵੱਲ ਅੱਜ ਇਹ ਕਿਸੇ ਬਜ਼ੁਰਗ ਨੂੰ 1500 ਦੇ 2500 ਪੈਨਸ਼ਨ ਕਹੀ ਸੀ ਉਹਨਾਂ ਦਾ ਹਜ਼ਾਰ-ਹਜ਼ਾਰ ਬਕਾਇਆ ਇੱਕ-ਇੱਕ ਘਰ ਦਾ ਇੱਕ-ਇੱਕ ਲੱਖ ਰੁਪਿਆ ਬਣਦਾ ਏ ਆਮ ਆਦਮੀ ਪਾਰਟੀ ਵੱਲ ਜਿਹੜਾ ਇਹਨਾਂ ਨੂੰ ਸਵਾਲ ਤੁਹਾਨੂੰ ਕਰਨੇ ਬਣਦੇ ਆ ਪਰ ਕੋਈ ਨਹੀਂ ਕੱਲੀ ਆ ਕੇ ਮੀਟਿੰਗਾਂ ਕਰਕੇ ਆਰਮਨਾਲ ਆਪਣਾ ਚਲੇ ਜਾਂਦੇ ਆ ਇੱਕ ਵਾਰ ਬੇਫਕੂ ਬਣਾ ਲਿਆ ਦੋ ਵਾਰ ਬੇਫਕੂ ਬਣਾ ਲਿਆ ਮੋਦੀ ਚਾਹੇ ਕੁਛ ਵੀ ਆ ਅੱਜ ਉਹਦੇ ਕੋਲ ਸੱਤਾ ਏ ਉਹਦੇ ਕੋਲ ਸਰਕਾਰ ਆ ਤਾਕਤ ਆ ਅੱਜ ਜੇ ਤੁਹਾਨੂੰ ਵੀ ਮੈਨੂੰ ਵੀ ਕੋਈ ਮੁੱਖ ਮੰਤਰੀ ਬਣਾ ਦੇ ਉਹ ਪੰਜਾਬ 'ਚ ਕੋਈ ਕੁਝ ਨਹੀਂ ਕਰ ਸਕਦਾ ਕਿਉਂ ਕਿ ਪੰਜਾਬ ਕੋਲ ਤਾਂ ਢੇਲਾ ਨਹੀਂਗਾ ਕੁਝ ਕਰਨ ਨੂੰ ਕਿੱਥੋਂ ਕਰ ਦੇਣਗੇ ਪਿੰਡਾਂ ਦੀ ਡਿਵੈਲਪਮੈਂਟ ਜੇ ਪੈਸਾ ਲੈ ਕੇ ਆਉਣਾ ਉਹ ਮੋਦੀ ਤੋਂ ਲੈ ਕੇ ਆਉਣਾ ਮਤਲਬ ਸੈਂਟਰ ਗਵਰਨਮੈਂਟ ਤੋਂ ਲੈ ਕੇ ਆਉਣਾ ਆਮ ਆਦਮੀ ਪਾਰਟੀ ਕੋਲ 15 ਸੀਟਾਂ 'ਚ ਲੜ ਰਹੀ ਆ ਤੇ ਨਾਲੇ ਇਹ ਇੰਨਾ ਇੰਨਾ ਇਹ ਧੋਖਾ ਦੇ ਰਹੇ ਨੇ ਇਸ ਤਰੀਕੇ ਨਾਲ ਇਹ ਗਮਰਾਹ ਕਰ ਰਹੇ ਨੇ